ਲੋਕ ਕੋ ਦੇਖੋ, ਤੁਸੀਂ ਸਾਹਮਣੇ ਦਿਖਾਓ, ਕੈਮਰਾਮੈਨ ਨੂੰ ਕਹੋ ਕਿ ਕਿਸ ਤਰ੍ਹਾਂ ਪਿੰਡ ਡੁੱਬਿਆ ਹੋਇਆ ਹੈ ਔਰ ਲੋਕ ਉਸ ਡੁੱਬੇ ਹੋਏ ਪਾਣੀ ਦੇ ਵਿੱਚ ਬੈਠੇ ਹੈ, ਬਿਮਾਰੀਆਂ ਫੈਲ ਰਹੀਆਂ ਨੇ, ਕੋਈ ਰਾਹਤ ਕਾਰਜ ਨਹੀਂ।
ਸੁਖਬੀਰ ਬਾਦਲ ਵੱਲੋਂ ਤੁਹਾਨੂੰ ਸੁਨੇਹਾ ਦਿੱਤਾ ਗਿਆ, ਮਾਲੀਆ ਮਦਦ ਦੀ ਲੋੜ ਹੁੰਦੀ ਆ, ਗਰਾਊਂਡ ਜ਼ੀਰੋ ਤੇ ਲੋਕ ਇੰਨੇ ਦਿਨਾਂ ਤੋਂ ਜਾਗ ਰਹੇ ਨੇ, ਕੀ ਉਹਨਾਂ ਵੱਲੋਂ ਕੀਤਾ ਗਿਆ ਕੁਝ?
ਇੱਕੋ ਗੱਲ ਸਾਰੇ ਕਰ ਰਹੇ ਸੀ ਕਿ ਰਾਸ਼ਨ ਬਹੁਤ ਹੈ ਜੀ, ਪਾਣੀ ਬਹੁਤ ਹੈ ਜੀ, ਕਿ ਸਾਨੂੰ ਤੁਸੀਂ ਡੀਜ਼ਲ ਦਿਓ। ਤੇ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਜਿੱਥੇ ਜਿੱਥੇ ਜਿੰਨੀ ਜਿੰਨੀ ਡਿਮਾਂਡ ਸੀ ਕੱਲ ਦੇ ਗਏ ਸੀ। ਤੇ
ਇਹਨਾਂ ਨੇ ਸਾਨੂੰ ਪੁੱਛਿਆ ਸੀ ਕਮੇਟੀ ਨੇ ਵੀ ਤੁਹਾਡਾ ਕੀ ਸਹਿਯੋਗ ਕਰੀਏ, ਤੁਹਾਨੂੰ ਰਾਸ਼ਨ ਦੀ ਲੋੜ ਆ, ਕਿਸੇ ਚੀਜ਼ ਦੀ ਲੋੜ ਆ। ਅਸੀਂ ਇਹੋ ਬੇਨਤੀ ਕੀਤੀ ਵੀ ਸਾਨੂੰ ਹਜੇ ਕਿਸੇ ਚੀਜ਼ ਦੀ ਲੋੜ ਨਹੀਂ ਗੀ, ਸਾਨੂੰ ਲੋੜ ਪੈਣੀ ਬੰਨ੍ਹ ਬੰਨ੍ਹਣ ਵਾਸਤੇ ਡੀਜ਼ਲ ਦੀ। ਚਲੋ ਸਾਡੇ ਐਮਐਲਏ ਸਾਹਿਬ ਅੱਗੇ ਰਾਣਾ ਇੰਦਰ ਪ੍ਰਤਾਪ ਜੀ ਵੀ ਸਾਡੀ ਮਦਦ ਕਰਦੇ, ਹੋਰ ਵੀ ਸੰਸਥਾ ਵਾਧੂ ਮਦਦ ਕਰਦੀਆਂ, ਸ਼੍ਰੋਮਣੀ ਕਮੇਟੀ ਵੀ ਸਾਡੀ ਮਦਦ ਵਾਸਤੇ ਆਈ ਆ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਵੀ ਆਏ ਆ। ਅਸੀਂ ਸਾਰਿਆਂ ਦੇ ਧੰਨਵਾਦੀ ਹਾਂ।
ਔਰ ਬੜੀ ਅਫਸੋਸ ਦੀ ਗੱਲ ਹੈ ਕਿ ਇੰਨੇ ਗੰਭੀਰ ਹਾਲਾਤਾਂ ਵਿੱਚ ਲੋਕਾਂ ਦਾ ਜੋ ਸਰਕਾਰ ਨੂੰ ਪਤਾ ਲੈਣਾ ਚਾਹੀਦਾ ਸੀ, ਉਹ ਨਹੀਂ ਪਹੁੰਚਿਆ।
ਇਸ ਕਰਕੇ ਜੇ ਅਸੀਂ ਨਾ ਬਾਂਹ ਫੜਾਂਗੇ, ਦਿੱਲੀੋਂ ਆ ਕੇ ਤਾਂ ਫੜਨੀ ਨਹੀਂ। ਆਪਾਂ ਦੇਖ ਲਿਆ ਵੀ ਕੀ ਕਰਤਾ ਕੇਜਰੀਵਾਲ ਨੇ ਆ ਕੇ ਜਾਂ ਸਿਸੋਦੀਆ ਨੇ ਆ ਕੇ ਕੀ ਕਰਤਾ, ਭਗਵੰਤ ਮਾਨ ਸੀਐਮ ਨੇ ਕੀ ਕੀਤਾ। ਜੇ ਬਾਂਹ ਕਿਸੇ ਨੇ ਫੜੀ ਹੈ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਫੜੀ ਹੈ, ਜਾਂ ਲੋਕਾਂ ਨੇ ਇੱਕ ਦੂਜੇ ਦੀਆਂ ਬਾਹਾਂ ਆਪ ਫੜੀਆਂ।
ਅਸੀਂ ਇਸ ਟਾਈਮ ਖੜੇ ਹਾਂ ਮੰਡ ਬਾਊਪੁਰ, Sultanpur Lodhi ਹਲਕੇ ਦਾ ਮੰਡ ਖੇਤਰ, ਜਿੱਥੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾ ਸਕਦਾ ਕਿ ਆਸੇ-ਪਾਸੇ ਜਿਹੜਾ ਪਾਣੀ ਜਿਹੜਾ ਲਗਾਤਾਰ ਵੱਧ ਰਿਹਾ ਹੈ। ਸਭ ਤੋਂ ਵੱਡੀ ਗੱਲ ਕਿ ਪਾਣੀ ਜਿਹੜਾ ਲਗਾਤਾਰ ਵੱਧ ਰਿਹਾ ਵਾ ਔਰ ਲੋਕ ਜਿਹੜੇ ਆ ਸਹਿਮ ਦੇ ਮਾਹੌਲ ਦੇ ਵਿੱਚ ਨੇ। ਆਓ ਆਪਾਂ ਗੱਲਬਾਤ ਵੀ ਕਰਦੇ ਹਾਂ, ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਆ ਪੰਜਾਬ ਦੇ ਲੀਡਰ ਇੱਥੇ ਪਹੁੰਚੇ ਨੇ ਕਿਸਾਨਾਂ ਦਾ ਦੁੱਖ ਸੁਣਨ। ਤੁਸੀਂ ਆਸੇ-ਪਾਸੇ ਦੇਖਿਆ, ਹਾਲਾਤ ਕੀ ਨੇ ਲੋਕਾਂ ਦੇ?
ਦੇਖੋ, ਮੈਂ ਪਹਿਲਾਂ ਉਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਵੀ ਆਇਆ ਸੀ। ਬਹੁਤ ਗੰਭੀਰ ਹਾਲਾਤ ਨੇ ਔਰ ਬੜੀ ਅਫਸੋਸ ਦੀ ਗੱਲ ਹੈ ਕਿ ਇੰਨੇ ਗੰਭੀਰ ਹਾਲਾਤਾਂ ਵਿੱਚ ਲੋਕਾਂ ਦਾ ਜੋ ਸਰਕਾਰ ਨੂੰ ਪਤਾ ਲੈਣਾ ਚਾਹੀਦਾ ਸੀ, ਉਹ ਨਹੀਂ ਪਹੁੰਚਿਆ। ਮਤਲਬ ਇੱਕ ਇੱਕ ਘਰ ਦੇ ਵਿੱਚ ਪਾਣੀ, ਫਸਲਾਂ ਤਬਾਹ, ਜਾਨਵਰਾਂ ਨੂੰ ਕੱਢਣ ਲਈ ਕੋਈ ਪ੍ਰਬੰਧ ਨਹੀਂ। ਲੋਕ ਕੋ ਦੇਖੋ, ਤੁਸੀਂ ਸਾਹਮਣੇ ਦਿਖਾਓ, ਕੈਮਰਾਮੈਨ ਨੂੰ ਕਹੋ ਕਿ ਕਿਸ ਤਰ੍ਹਾਂ ਪਿੰਡ ਡੁੱਬਿਆ ਹੋਇਆ ਹੈ ਔਰ ਲੋਕ ਉਸ ਡੁੱਬੇ ਹੋਏ ਪਾਣੀ ਦੇ ਵਿੱਚ ਬੈਠੇ ਹੈ, ਬਿਮਾਰੀਆਂ ਫੈਲ ਰਹੀਆਂ ਨੇ, ਕੋਈ ਰਾਹਤ ਕਾਰਜ ਨਹੀਂ। ਮੈਂ ਧੰਨਵਾਦ ਕਰਦਾ ਪੰਜਾਬ ਦੇ ਲੋਕਾਂ ਦਾ ਕਿ ਸਾਰੀਆਂ ਸੰਗਤਾਂ ਨੇ, ਵਿਸ਼ੇਸ਼ ਤੌਰ ਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਨੇ ਜੋ ਸੁਨੇਹਾ ਦਿੱਤਾ, ਜੋ ਲੋਕਾਂ ਨੂੰ ਸੱਦਾ ਦਿੱਤਾ ਕਿ ਆਓ ਆਪਾਂ ਸਾਰੇ ਰਲ ਕੇ ਇਸ ਦੁੱਖ ਦੀ ਘੜੀ ਵਿੱਚ ਇਹਨਾਂ ਲੋਕਾਂ ਨਾਲ ਖੜੀਏ, ਮੈਂ ਸਮਝਦਾ ਕਿ ਉਹ ਅਪੀਲ ਦੇ ਸਦਕੇ ਅੱਜ ਸਾਰੇ ਪੰਜਾਬ ਚੋਂ ਸਾਰੇ ਥਾਵਾਂ ਤੋਂ ਲੋਕ ਆ ਕੇ ਇਹਨਾਂ ਦੀ ਮਦਦ ਕਰ ਰਹੇ ਹਨ।
ਠੀਕ ਹੈ ਜੀ, ਸੁਖਬੀਰ ਸਿੰਘ ਬਾਦਲ ਵੱਲੋਂ ਸੁਨੇਹਾ ਤਾਂ ਦਿੱਤਾ ਗਿਆ, ਕਿ ਕੀ ਮਾਲੀਆ ਮਦਦ ਇਹਨਾਂ ਨੂੰ ਦਿੱਤੀ ਗਈ? ਸਾਡੇ ਨਾਲ ਝਿੰਜਰ ਸਾਹਿਬ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਸੁਨੇਹਾ ਤਾਂ ਸਾਰੇ ਲੀਡਰ ਦਿੰਦੇ ਆ, ਸੁਖਬੀਰ ਬਾਦਲ ਵੱਲੋਂ ਤੁਹਾਨੂੰ ਸੁਨੇਹਾ ਦਿੱਤਾ ਗਿਆ, ਮਾਲੀਆ ਮਦਦ ਦੀ ਲੋੜ ਹੁੰਦੀ ਆ, ਗਰਾਊਂਡ ਜ਼ੀਰੋ ਤੇ ਲੋਕ ਇੰਨੇ ਦਿਨਾਂ ਤੋਂ ਜਾਗ ਰਹੇ ਨੇ, ਕੀ ਉਹਨਾਂ ਵੱਲੋਂ ਕੀਤਾ ਗਿਆ ਕੁਝ ਜਾਂ?
ਤੁਹਾਡਾ ਸਵਾਲ ਬਿਲਕੁਲ ਠੀਕ ਹੈ ਕਿ ਆ ਕੇ ਗੇੜਾ ਮਾਰ ਕੇ, ਉਂਗਲ ਘੁਮਾ ਕੇ, ਐਂ ਦੇਖ ਕੇ ਕਿ ਆਹ ਪਾਣੀ ਚੱਲੀ ਜਾਂਦਾ, ਇਹਦੀ ਗੱਲ ਨਹੀਂ ਬਣਦੀ। ਗੱਲ ਇਹ ਹੈ ਵੀ ਆਹ ਵੀਰ ਖੜਾ ਹੈ, ਇਸ ਪਿੰਡ ਤੋਂ ਹੈ, ਇਹਦਾ ਸਾਹਮਣੇ ਪਿੰਡ ਹੈ, ਸਾਰਾ ਸਾਰਾ ਪਿੰਡ ਪਾਣੀ ਨਾਲ ਡੁੱਬਿਆ। ਗੱਲ ਇਹ ਹੈ ਵੀ ਇਹਨਾਂ ਦੇ ਲਈ ਆਪਾਂ ਕਰਕੇ ਕੀ ਜਾਂਦੇ ਆ? ਜਿੱਥੇ ਹੋਰ ਸੰਸਥਾਵਾਂ, ਵੱਖ-ਵੱਖ ਸਤਿਕਾਰਯੋਗ ਸੰਸਥਾਵਾਂ ਨੇ, ਉਹ ਲੱਗੀਆਂ ਹੋਈਆਂ ਨੇ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਵੱਲੋਂ ਜਦੋਂ ਇੱਥੇ 2 ਦਿਨ ਪਹਿਲਾਂ ਗੇੜਾ ਮਾਰ ਕੇ, ਮਤਲਬ ਜਿੱਥੇ ਜਿੱਥੇ ਵੀ ਜਿੰਨੀ ਜਿੰਨੀ ਡਿਮਾਂਡ ਸੀਗੀ, ਕਿਉਂਕਿ ਕਈ ਜਗ੍ਹਾ ਜਿਹੜੀ ਆ ਉਹ ਡੀਜ਼ਲ ਦੀ ਡਿਮਾਂਡ ਸੀਗੀ, ਕਿਤੋਂ ਕੋਈ ਪਾਣੀ ਕੱਢਣ ਲਈ ਜਾਂ ਕਿਤੇ ਕੋਈ ਜਿਹੜਾ ਬੰਨ ਮਾਰਨ ਲਈ, ਬੰਨ ਬਚਾਉਣ ਲਈ ਜਿਹੜੀ ਉਹ ਡੀਜ਼ਲ ਦੀ ਡਿਮਾਂਡ ਜ਼ਿਆਦਾ ਸੀ। ਅੱਜ ਦੇਖੋ, ਵੱਡੀ ਗੱਲ ਹੈ, ਆ ਪਿੱਛੇ ਕਿੰਨੇ ਪਿੰਡਾਂ ਦੇ ਵਿੱਚ ਅਸੀਂ ਹੋ ਕੇ ਆਏ ਆ, ਇੱਕੋ ਗੱਲ ਸਾਰੇ ਕਰ ਰਹੇ ਸੀ ਕਿ ਰਾਸ਼ਨ ਬਹੁਤ ਹੈ ਜੀ, ਪਾਣੀ ਬਹੁਤ ਹੈ ਜੀ, ਕਿ ਸਾਨੂੰ ਤੁਸੀਂ ਡੀਜ਼ਲ ਦਿਓ। ਤੇ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਜਿੱਥੇ ਜਿੱਥੇ ਜਿੰਨੀ ਜਿੰਨੀ ਡਿਮਾਂਡ ਸੀ ਕੱਲ੍ਹ ਦੇ ਗਏ ਸੀ ਤੇ ਇਹ ਕਹਿ ਕੇ ਗਏ ਸੀ। ਤੇ ਅੱਜ ਵਿਸ਼ੇਸ਼ ਤੌਰ ਤੇ ਅਸੀਂ ਸਾਰੇ ਸੀਨੀਅਰ ਆਗੂ ਸਾਹਿਬਾਨ ਵੀ ਪਹੁੰਚੇ ਨੇ, ਸਾਡੇ ਯੂਥ ਅਕਾਲੀ ਦਲ ਦੀ ਟੀਮ ਵੀ ਪਹੁੰਚੀ ਆ। ਵਿਸ਼ੇਸ਼ ਤੌਰ ਤੇ ਰਾਤੀ ਮੈਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਵੀ ਕਾਲ ਆਈ ਕਿ ਜਾਓ ਯਾਰ, ਸਾਰੇ ਜਾ ਕੇ ਉੱਥੇ ਦੇਖੋ ਕਿ ਤੁਸੀਂ ਕੀ ਕਰ ਸਕਦੇ ਹੋ, ਮਤਲਬ ਤੁਸੀਂ ਆਪਣੀ ਟੀਮ ਲੈ ਕੇ ਪਹੁੰਚੋ। ਸੋ ਕਹਿਣ ਦਾ ਮਤਲਬ ਇਹ ਹੈ ਕਿ ਬੈਕਅਪ ਵੀ ਲੈ ਰਹੇ ਨੇ ਨਾਲ ਦੀ ਨਾਲ ਕਿ ਕਿੱਥੇ ਕਿੱਥੇ ਕਿਹੜੀ ਕਿਹੜੀ ਚੀਜ਼ ਦੀ ਲੋੜ ਹੈ, ਉਹ ਸਾਰੀ ਚੀਜ਼ ਪਹੁੰਚਾਈ ਜਾਊਗੀ। ਜਦੋਂ ਇੱਥੇ ਇਹ ਵੀ ਡਿਮਾਂਡ ਨਾਲ ਆ ਰਹੀ ਹੈ, ਜਿਵੇਂ ਆ ਭਰਾ ਨੇ ਹੁਣ ਦੱਸਿਆ ਕਿ ਹੁਣ ਤਾਂ ਜਿਹੜੀ ਜਿਹੜੀ ਚੀਜ਼ ਦੀ ਲੋੜ ਹੈ, ਬਾਅਦ ਵਿੱਚ ਵੀ ਇਹ ਪਾਣੀ ਘਟਣ ਤੋਂ ਬਾਅਦ ਬਹੁਤ ਜ਼ਿਆਦਾ ਵੱਡੀ ਲੋੜ ਪੈਣੀ ਹੈ, ਬੀਜ ਦੀ ਲੋੜ ਪੈਣੀ ਹੈ ਅਗਲੀ ਫਸਲ ਬੀਜਣ ਲਈ, ਇੰਜਣਾਂ ਦੀ ਲੋੜ ਪੈਣੀ ਹੈ, ਖਾਦਾਂ ਦੀ ਲੋੜ ਪੈਣੀ ਹੈ, ਮਤਲਬ ਪਸ਼ੂਆਂ ਦੇ ਚਾਰੇ ਦੀ, ਹੋਰ ਬਹੁਤ ਕੁਝ ਜਿਹੜਾ ਬਾਅਦ ਦੇ ਵਿੱਚ ਜਿਹੜਾ ਢਹਿ ਢੇਰੀ ਘਰ ਗਿਰ ਕੇ ਮਤਲਬ ਸਾਡਾ ਤਹਿਸ ਨਹਿਸ ਹੋ ਗਿਆ, ਉਹਦੀ ਪੂਰਤੀ ਲਈ ਵੀ ਵੱਡੇ ਸਾਜ਼ੋ ਸਮਾਨ ਦੀ ਲੋੜ ਹੈ, ਜਿਹੜੀ ਅਸੀਂ ਇੱਥੋਂ ਇਹ ਮੈਂ ਸਮਝਦਾ ਕਿ ਜਿੱਥੇ ਸੰਸਥਾਵਾਂ ਉੱਥੇ ਸ਼੍ਰੋਮਣੀ ਅਕਾਲੀ ਦਲ ਨੂੰ ਤਾਂ ਐਲਾਨ ਹੀ ਕਰਤਾ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਕਿ ਪੂਰੇ ਪੰਜਾਬ ਵਿੱਚੋਂ ਆ ਕੇ ਇਹਨਾਂ ਦੀ ਮਦਦ ਦੇ ਵਿੱਚ ਖੜੋ, ਜੋ ਵੀ ਚੀਜ਼ ਤੁਸੀਂ ਦੇ ਸਕਦੇ ਹੋ ਜਾ ਕੇ ਦਿਓ।
ਬਹੁਤ ਵਧੀਆ ਗੱਲ ਹੈ ਜੀ, ਜੇਕਰ ਤੁਸੀਂ ਮਦਦ ਕਰ ਰਹੇ ਹੋ ਲੋਕਾਂ ਨੂੰ ਇਸ ਟਾਈਮ ਜ਼ਰੂਰਤ ਹੈ। ਸਾਡੇ ਨਾਲ ਸ਼ਾਹਕੋਟ ਹਲਕਾ ਦੇ ਬਚਿੱਤਰ ਸਿੰਘ ਕੁਹਾੜ ਜੀ ਵੀ ਆ, ਉਹਨਾਂ ਦੇ ਨਾਲ ਵੀ ਗੱਲ ਕਰਦੇ ਆ। ਇਹਨਾਂ ਦਾ ਵੀ ਇਲਾਕਾ ਜਿਹੜਾ ਗਿੱਦੜਪਿੰਡੀ ਦੇ ਲਾਗੇ ਹੜ੍ਹ ਪ੍ਰਭਾਵਿਤ ਹੋਇਆ, ਕਿਸ ਤਰ੍ਹਾਂ ਦੇ ਜੀ ਹਾਲਾਤ ਉੱਥੇ ਵੀ ਤੇ ਇੱਥੇ ਵੀ ਤੁਸੀਂ?
ਦੇਖੋ, ਹਾਲਾਤ ਤੇ ਹੜ੍ਹ ਪ੍ਰਭਾਵਿਤ ਏਰੀਆ ਦੇ ਇੱਕੋ ਜਿਹੇ ਹੁੰਦੇ ਆ, ਕੋਈ ਬਹੁਤੇ ਵਧੀਆ ਹਾਲਾਤ ਨਹੀਂ ਹੈਗੇ। ਜੋ ਕੁਛ ਆਪਾਂ ਇੱਥੇ ਦੇਖ ਰਹੇ ਹਾਂ ਉਹੀ ਕੁਛ ਉੱਥੇ ਹੈ। ਪਰ ਧੰਨਵਾਦ ਕਰਦੇ ਹਾਂ ਪੰਜਾਬ ਦੀ ਸੰਗਤ ਦਾ, ਦੇਖੋ ਬੜਾ ਵੱਡਾ ਸਹਿਯੋਗ ਉਹਨਾਂ ਨੇ ਦਿੱਤਾ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਜੋ ਜੋ ਵੀ ਡਿਮਾਂਡ ਹੜ੍ਹ ਪ੍ਰਭਾਵਿਤ ਲੋਕਾਂ ਨੇ ਦੱਸੀ ਉਹਨਾਂ ਨੂੰ, ਉਹਨਾਂ ਨੇ ਪੂਰੀ ਕਰਨ ਦੀ ਪੂਰੀ ਜਿਹੜੀ ਆ ਕੋਸ਼ਿਸ਼ ਕੀਤੀ ਤੇ ਜੋ ਵੀ ਕਹਿ ਰਹੇ ਨੇ ਉਹ ਮੰਨ ਕੇ ਵੀ ਜਾਂਦੇ ਨੇ। ਤੇ ਇੱਥੇ ਤੇਲ ਜਿਹੜਾ ਵਾ ਉਹ ਪਹੁੰਚਣਾ ਵੀ ਸ਼ੁਰੂ ਹੋ ਗਿਆ ਤੇ ਪਹੁੰਚ ਵੀ ਰਿਹਾ ਹੈ, ਉਸੇ ਤੇਲ ਨਾਲ ਜਿਹੜਾ ਹੈ ਉਹ ਕੰਮ ਚੱਲ ਰਿਹਾ ਹੈ। ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਜਿਹੜੀ ਹੈ ਉਹ ਪੰਜਾਬ ਦੀ ਮਾਂ ਪਾਰਟੀ ਹੈ। ਪੰਜਾਬ ਦੇ ਲੋਕਾਂ ਦਾ ਜੇ ਕੋਈ ਸੋਚ ਸਕਦਾ ਤਾਂ ਸ਼੍ਰੋਮਣੀ ਅਕਾਲੀ ਦਲ ਹੀ ਸੋਚ ਸਕਦਾ। ਇਸ ਕਰਕੇ ਅੱਜ ਸਭ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਨੇ ਆ ਕੇ ਜਿੱਥੇ ਲੋਕਾਂ ਦੀ ਬਾਂਹ ਫੜੀ ਹੈ, ਉੱਥੇ ਸਾਰੇ ਅਕਾਲੀ ਵਰਕਰਾਂ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸੁਨੇਹਾ ਦਿੱਤਾ ਵੀ ਜਿੱਥੇ ਵੀ ਜੋ ਵੀ ਤੁਸੀਂ ਕਰ ਸਕਦੇ ਹੋ ਲੋੜੀਂਦੇ ਥਾਵਾਂ ਤੇ ਤੁਸੀਂ ਜਾ ਕੇ ਪਹੁੰਚ ਕੇ ਉੱਥੇ ਕਰੋ।
ਇਹ ਲੱਗਦਾ ਨਹੀਂ ਕਿ ਆਪੋਜੀਸ਼ਨ ਦੇ ਵਿੱਚ ਤੁਸੀਂ ਆ ਜਾਂ ਮਤਲਬ ਕਿ ਸਰਕਾਰਾਂ ਨਹੀਂ ਤੁਹਾਡੀਆਂ, ਫਿਰ ਵੀ ਤੁਸੀਂ ਕੋਸ਼ਿਸ਼ ਕਰ ਰਹੇ ਮਦਦ, ਇਹ ਕੰਮ ਕਿਹਨਾਂ ਦੇ ਹੁੰਦੇ ਵੈਸੇ?
ਇਹ ਕੰਮ ਤਾਂ ਦੇਖੋ ਸਰਕਾਰਾਂ ਦੇ ਹੁੰਦੇ, ਪਰ ਅਸੀਂ ਪੰਜਾਬੀ ਹਾਂ।
ਸਾਡਾ ਪਹਿਲ ਸਾਡੀ ਪੰਜਾਬ ਨੂੰ ਹੈ, ਸਾਡੀ ਪਾਰਟੀ ਪੰਜਾਬ ਦੀ ਹੈ, ਅਸੀਂ ਪੰਜਾਬੀ ਹਾਂ। ਇਸ ਕਰਕੇ ਜੇ ਅਸੀਂ ਨਾ ਬਾਂਹ ਫੜਾਂਗੇ, ਦਿੱਲੀਓਂ ਆ ਕੇ ਤਾਂ ਫੜਨੀ ਨਹੀਂ। ਆਪਾਂ ਦੇਖ ਲਿਆ ਵੀ ਕੀ ਕਰਤਾ ਕੇਜਰੀਵਾਲ ਨੇ ਆ ਕੇ ਜਾਂ ਸਿਸੋਦੀਆ ਨੇ ਆ ਕੇ ਕੀ ਕਰਤਾ, ਭਗਵੰਤ ਮਾਨ ਸੀਐਮ ਨੇ ਕੀ ਕੀਤਾ। ਜੇ ਬਾਂਹ ਕਿਸੇ ਨੇ ਫੜੀ ਹੈ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਫੜੀ ਹੈ, ਜਾਂ ਲੋਕਾਂ ਨੇ ਇੱਕ ਦੂਜੇ ਦੀਆਂ ਬਾਹਾਂ ਆਪ ਫੜੀਆਂ, ਹੋਰ ਕੋਈ ਨਹੀਂ ਆਇਆ।
ਦੇਖੋ, ਅੱਜ ਜਿਵੇਂ ਤੁਸੀਂ ਸਵਾਲ ਕੀਤਾ, ਸਰਪੰਚ ਸਾਹਿਬ ਕੋਲੇ ਆਏ ਹਾਂ ਅਸੀਂ, ਸਾਰਾ ਪਿੰਡ ਇਕੱਠਾ ਹੈ। ਅਸੀਂ ਇਹਨਾਂ ਨੂੰ ਇਹ ਪੁੱਛਣ ਲਈ ਆਏ ਹਾਂ ਕਿ ਅਸੀਂ ਜਿਹੜੀਆਂ ਚੀਜ਼ਾਂ, ਜਿਵੇਂ ਉਦੋਂ ਕਈ ਪਿੰਡਾਂ ਨੇ ਡੀਜ਼ਲ ਮੰਗਿਆ, ਜੋ ਮੰਗਾਂ ਸੀ ਉਹਨਾਂ ਦੀਆਂ ਪੂਰੀਆਂ ਕੀਤੀਆਂ, ਕਿ ਕੋਈ ਤੁਹਾਨੂੰ ਹੋਰ ਕਿਹੜੀਆਂ ਚੀਜ਼ਾਂ ਦੀ ਲੋੜ ਹੈ ਜਿਹੜੀ 'ਚ ਅਸੀਂ ਮਦਦ ਕਰ ਸਕੀਏ। ਦੇਖੋ, ਦੁੱਖ ਵੇਲੇ ਫਰਜ਼ ਬਣਦਾ ਹਰ ਇੱਕ ਪੰਜਾਬੀ ਦਾ, ਸਾਡਾ ਕਲਚਰ ਹੈ ਕਿ ਅਸੀਂ ਅਮਦਾਦ ਦਾ ਹੱਥ ਲੈ ਕੇ ਆਈਏ। ਅੱਜ ਵੀ ਅਸੀਂ ਇਹਨਾਂ ਨੂੰ ਕਿਹਾ ਹੈ ਕਿ ਦੱਸੋ ਅਸੀਂ ਕੀ ਅਮਦਾਦ ਕਰ ਸਕਦੇ ਹਾਂ। ਹੁਣ ਇਹ ਸਰਪੰਚ ਸਾਹਿਬ ਨੇ ਪਿੰਡਾਂ ਵਾਲੇ ਬੰਦਿਆਂ ਨਾਲ ਮੀਟਿੰਗ ਵੀ ਕੀਤੀ ਹੈ, ਜਿੱਥੇ ਜਿੱਥੇ ਜਿਹੜੀ ਜਿਹੜੀ ਲੋੜ ਹੈ ਉਹਨੂੰ ਪੂਰਾ ਕਰਨ ਲਈ ਸੁਖਬੀਰ ਸਿੰਘ ਬਾਦਲ ਨੇ ਕਿਹਾ ਸੀ ਕਿ ਤੁਸੀਂ ਜਾਓ, ਜਾ ਕੇ ਗਰਾਊਂਡ ਜ਼ੀਰੋ ਤੋਂ ਚੈੱਕ ਕਰੋ ਕਿ ਜਿਹੜੀਆਂ ਲੋਕਾਂ ਦੀਆਂ ਲੋੜਾਂ ਹੈ, ਆਪਾਂ ਉਹਦੇ 'ਚ ਜੋ ਤਿਲ ਫੁੱਲ ਭੇਟਾ ਕਰ ਸਕਦੇ ਆ ਉਹ ਆਪਾਂ ਤਕੜੇ ਹੋ ਕੇ ਭੇਟਾ ਕਰੀਏ। ਸਰਪੰਚ ਸਾਹਿਬ ਬਾਊ।
ਸਰਪੰਚ ਸਾਹਿਬ, ਕਈ ਵਾਰ ਐਲਾਨ ਕੀਤੇ ਜਾਂਦੇ ਆ ਨੇਤਾ ਵੱਲੋਂ, ਸਾਰੀਆਂ ਸਰਕਾਰਾਂ ਵੱਲੋਂ, ਪਾਰਟੀ ਵੱਲੋਂ, ਪਰ ਗਰਾਊਂਡ ਜ਼ੀਰੋ ਤੋਂ ਕਈ ਵਾਰ ਪਹੁੰਚਦਾ ਨਹੀਂ। ਇਸ ਬਾਰੇ ਕੀ ਕਹਿਣਾ ਤੁਹਾਡਾ ਕਿ ਹਾਂ ਵੀ ਐਲਾਨ ਹੀ ਹੈ ਜਾਂ ਕੁਝ ਪਹੁੰਚਦਾ?
ਦੇਖੋ ਜੀ, ਅਸੀਂ ਸਾਰਾ ਪਿੰਡ ਜਿਹੜੇ 16 ਪਿੰਡਾਂ ਦਾ ਟਾਪੂ, ਅਸੀਂ ਸਾਰੇ ਇਸ ਟਾਈਮ ਮੁਸੀਬਤ ਦੇ ਟਾਈਮ ਦੇ ਵਿੱਚ ਆ। ਜਿਹੜਾ ਵੀ ਸਾਡੇ ਕੋਲ ਸਾਡੀ ਕੋਈ ਬਾਂਹ ਫੜਨ ਵਾਸਤੇ, ਅਸੀਂ ਸਾਰਿਆਂ ਦਾ welcome ਕਰਦੇ ਹਾਂ। ਅਸੀਂ ਕਿਸੇ ਤਰ੍ਹਾਂ ਦੀ ਕਿਸੇ ਨਾਲ ਕੋਈ ਰਾਜਨੀਤੀ ਨਹੀਂ ਕਰਨ ਦੇ, ਚਾਹੇ ਅਸੀਂ ਕਿਸੇ ਪਾਰਟੀ ਨਾਲ ਸੰਬੰਧਿਤ ਆ। ਸਾਡੇ ਹਰੇਕ ਭੈਣ ਭਰਾ ਮੁਸੀਬਤ ਦੀ ਘੜੀ 'ਚ ਆਉਂਦੇ ਆ, ਸਾਡੇ ਵਾਸਤੇ ਸਾਰਿਆਂ ਦਾ welcome ਆ। ਜਿੱਥੋਂ ਦੀ ਗੱਲ ਰਹੀ ਸ਼੍ਰੋਮਣੀ ਕਮੇਟੀ ਪ੍ਰਬੰਧਕ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਅਸੀਂ ਇੱਕ ਆਪਣਾ ਪਿੰਡਾਂ ਵੱਲੋਂ ਲਿਖ ਕੇ ਮੰਗ ਪੱਤਰ ਵੀ ਦਿੱਤਾ। ਸਾਡੇ ਦੋ ਗੁਰੂ ਘਰ ਐਸੇ, ਦੋਵੇਂ ਗੁਰੂ ਘਰਾਂ ਦੀ ਉਸਾਰੀ ਚੱਲਣ ਰਹੀ ਆ। ਉਹਨਾਂ ਦੀ ਸਾਰੀ ਜਿਹੜੀ ਸਾਡੀ ਫਸਲ, ਝੋਨੇ ਦੀ ਫਸਲ 6 ਮਹੀਨਿਆਂ ਬਾਅਦ ਆਉਂਦੀ ਆ, ਅਸੀਂ ਉਹਦੀ ਉਗਰਾਹੀ ਕਰਕੇ ਇਕੱਠੀ ਪਿੰਡਾਂ ਵੱਲੋਂ 6-6 ਮਹੀਨੇ ਦੀ ਉਗਰਾਹੀ ਜਿਹੜੀ ਲੱਗਦੀ ਆ, ਉਹਦੇ ਨਾਲ ਉਸਾਰੀ ਕਰਦੇ ਆ। ਦੋ ਗੁਰਦੁਆਰਿਆਂ ਦੇ ਗ੍ਰੰਥੀ ਸਿੰਘ ਆ, ਉਹਨਾਂ ਨੂੰ ਅਸੀਂ ਤਨਖਾਹ ਅਸੀਂ ਆਪਣੀ ਜਿਹੜੀ ਉਹ ਕਣਕ ਝੋਨੇ ਦੀ ਲਾਈ ਹੁੰਦੀ ਆ, ਬੋਰਾ ਜਾਂ ਜਿੰਨੀ ਵੀ ਕਰਦੇ ਅਸੀਂ ਉਸ ਹਿਸਾਬ ਨਾਲ ਦਿੰਦੇ ਆ। ਅਸੀਂ ਇਹ ਸ਼੍ਰੋਮਣੀ ਪ੍ਰਬੰਧਕ ਗੁਰਦੁਆਰਾ ਕਮੇਟੀ ਨੂੰ ਬੇਨਤੀ ਕੀਤੀ ਸੀ ਵੀ ਇਹ ਜਿਹੜਾ ਮਸਲਾ ਸਾਡਾ, ਸਾਡੀ ਜਿਹੜੀ ਧਾਰਮਿਕ ਸੰਸਥਾ ਵਾ, ਇਹ ਹੱਲ ਕਰੇ। ਇੱਕ ਅਸੀਂ ਆਪਣੇ ਪਿੰਡ ਵੱਲੋਂ ਇਹਨਾਂ ਨੇ ਸਾਨੂੰ ਪੁੱਛਿਆ ਸੀ ਕਮੇਟੀ ਨੇ ਵੀ ਤੁਹਾਡਾ ਕੀ ਸਹਿਯੋਗ ਕਰੀਏ, ਤੁਹਾਨੂੰ ਰਾਸ਼ਨ ਦੀ ਲੋੜ ਆ, ਕਿਸੇ ਚੀਜ਼ ਦੀ ਲੋੜ ਆ। ਅਸੀਂ ਇਹੋ ਬੇਨਤੀ ਕੀਤੀ ਵੀ ਸਾਨੂੰ ਹਜੇ ਕਿਸੇ ਚੀਜ਼ ਦੀ ਲੋੜ ਨਹੀਂ ਗੀ, ਸਾਨੂੰ ਲੋੜ ਪੈਣੀ ਬੰਨ੍ਹ ਬੰਨ੍ਹਣ ਵਾਸਤੇ ਡੀਜ਼ਲ ਦੀ। ਚਲੋ ਸਾਡੇ ਐਮਐਲਏ ਸਾਹਿਬ ਅੱਗੇ ਰਾਣਾ ਇੰਦਰ ਪ੍ਰਤਾਪ ਜੀ ਵੀ ਸਾਡੀ ਮਦਦ ਕਰਦੇ, ਹੋਰ ਵੀ ਸੰਸਥਾ ਵਾਧੂ ਮਦਦ ਕਰਦੀਆਂ, ਸ਼੍ਰੋਮਣੀ ਕਮੇਟੀ ਵੀ ਸਾਡੀ ਮਦਦ ਵਾਸਤੇ ਹੀ ਆ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਵੀ ਆਏ ਆ। ਅਸੀਂ ਸਾਰਿਆਂ ਦੇ ਧੰਨਵਾਦੀ ਆ। ਸਾਨੂੰ ਪਾਣੀ ਉਤਰਨ ਤੋਂ ਬਾਅਦ ਚ ਲੋੜਾਂ ਪੈਣੀਆਂ ਵਾ, ਸਾਰੀਆਂ ਸੰਸਥਾਵਾਂ ਰਲ ਕੇ ਸਾਡਾ ਜਿਹੜਾ ਇਹਦਾ ਪੱਕਾ ਹੱਲ ਕਢਾਉਣਗੇ, ਅੱਗੇ ਤੋਂ ਬੰਨ੍ਹ ਵੱਡੇ ਹੋਣਗੇ ਤੇ ਸਾਡਾ ਅਗਾਂਹ ਦਾ ਜਿਹੜਾ ਕੰਮ ਸੁਖਾਲਾ ਹੋਊ। ਅਸੀਂ ਸਾਰਿਆਂ ਦੇ ਬਹੁਤ ਧੰਨਵਾਦੀ ਹਾਂ।
ਇਹ ਸੀਗੇ ਕਿਸਾਨ ਇਸ ਖੇਤਰ ਦੇ ਜਿਹੜੇ ਸਰਪੰਚ ਵੀ ਸੀਗੇ ਕਿ ਜਿਹੜਾ ਖੇਤਰ ਡੁੱਬਾ ਹੋਇਆ ਵਾ ਉਹਨਾਂ ਪਿੰਡਾਂ ਦੇ। ਪਰ ਗੱਲ ਇਹ ਆ ਕਿ ਕਈ ਵਾਰਾਂ ਜਦੋਂ ਮੁਸੀਬਤ ਦੇ ਵਿੱਚ ਵੱਡੇ ਵੱਡੇ ਐਲਾਨ ਤੇ ਕੀਤੇ ਜਾਂਦੇ ਨੇ, ਪਰ ਜਦੋਂ ਉਹਨਾਂ ਨੂੰ ਲੋੜ ਪੈਂਦੀ ਹੈ ਉਦੋਂ ਕੋਈ ਵੀ ਬਾਂਹ ਨਹੀਂ ਫੜਦਾ। ਦੇਖਣ ਵਾਲੀ ਗੱਲ ਹੋਵੇਗੀ ਕਿ ਜੋ ਗੱਲਾਂ ਅੱਜ ਕੀਤੀਆਂ ਜਾਂਦੀਆਂ ਨੇ ਉਹ ਪੂਰੀਆਂ ਹੁੰਦੀਆਂ ਜਾਂ ਨਹੀਂ। ਕਪੂਰਥਲਾ ਤੋਂ ਕੈਮਰਾਮੈਨ ਚੰਡੀ ਦੇ ਨਾਲ ਚਰਨਜੀਤ ਸਿੰਘ ਢਿੱਲੋਂ, PTC news.